ਗਰੇਵਾਲ ਸਾਹਿਬ, ਜੰਮੂ ਕਸ਼ਮੀਰ ਦੀ ਹਾਈ ਕੋਰਟ ਦੇ ਵੱਲੋਂ ਕਿਹਾ ਗਿਆ ਹੈ ਕਿ ਸਿੱਖ ਹੋਣ ਦੇ ਲਈ ਨਾਮ ਦੇ ਪਿੱਛੇ ਸਿੰਘ ਜਾਂ ਕੌਰ ਹੋਣਾ ਲਾਜ਼ਮੀ ਨਹੀਂ ਹੈ। ਇਸ ਤੇ ਕੀ ਕਹਿਣਾ ਚਾਹੋਗੇ?
ਦੇਖੋ, ਇਹਦੇ ਦੋ ਅਰਥ ਹੋ ਸਕਦੇ ਆ।
ਜੀ।
ਇੱਕ ਤਾਂ ਉਹਦਾ ਜਾਤੀ ਕੋਈ ਸਿੱਖੀ ਦੇ ਪ੍ਰਤੀ ਨਜ਼ਰੀਆ ਹੋ ਸਕਦਾ, ਦੂਸਰਾ ਉਹਨੂੰ ਜਿਹੜੇ ਹਾਲਾਤ ਨੇ, ਬਦਲੇ ਹਾਲਾਤ ਨੇ, ਉਹਨਾਂ ਦੇ ਬਾਰੇ ਜਾਣਕਾਰੀ ਘੱਟ ਹੋ ਸਕਦੀ ਆ, ਤੇ ਜਿਹੜਾ ਸਾਡਾ ਡਿਫੈਂਡਰ ਆ ਉਹ ਵੀ ਇਸ ਗੱਲੋਂ ਅਣਜਾਣ ਹੋ ਸਕਦਾ, ਕਿਉਂਕਿ ਇਲੈਕਸ਼ਨ ਜਿਹੜੀਆਂ ਵਾ ਇਹ ਕਾਫੀ ਦੇਰ ਤੋਂ ਚੱਲਦੀਆਂ। ਸਭ ਤੋਂ ਪਹਿਲਾਂ ਇਲੈਕਸ਼ਨ ਜਿਹੜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੱਲਦੀ ਸੀ, ਜਿਹੜੀ ਕਿ ਆਜ਼ਾਦੀ ਤੋਂ ਪਹਿਲਾਂ ਤੋਂ, ਤੇ ਉਹਦੇ ਵਿੱਚ ਜਿਹੜੇ ਸਿੱਖ ਨੂੰ ਉਹਦੇ ਚ ਇਜਾਜ਼ਤ ਦਿੱਤੀ ਜਾਂਦੀ ਸੀ, ਸਿੱਖ ਦੇ ਵਿੱਚ ਜਿਹੜੇ ਆ ਹੋਰ ਧਰਮਾਂ ਦੇ ਲੋਕ ਵੀ ਉਦੋਂ ਆਉਂਦੇ ਸੀ।
ਜੀ। ਜੀ।
ਜਦੋਂ ਹੁਣ ਪਿਛਲੇ ਕੁਝ ਸਮੇਂ ਤੋਂ ਇਹ ਸ਼ਰਾਰਤਾਂ ਚੱਲੀਆਂ ਕਿ ਕਿਸੇ ਨਾ ਕਿਸੇ ਢੰਗ ਨਾਲ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸੰਸਥਾ ਤੇ ਕਾਬਜ਼ ਹੋਇਆ ਜਾਵੇ, ਹੋਰ ਏਦਾਂ ਹੋਵੇ, ਨਵੀਂ ਨੀਤੀਆਂ ਆ ਗਈਆਂ, ਪੋਲਰਾਈਜੇਸ਼ਨ ਹੋਣ ਲੱਗ ਗਈ, ਤਾਂ ਉਦੋਂ ਫਿਰ ਸ਼੍ਰੋਮਣੀ ਕਮੇਟੀ ਨੇ ਇਸ ਗੱਲ ਬਾਰੇ ਸੋਚਿਆ ਤੇ ਫਿਰ ਇਹ ਅਸੀਂ ਇਹਦਾ ਕੇਸ ਜਿਹੜਾ ਫਾਈਲ ਕੀਤਾ, ਸੁਪਰੀਮ ਕੋਰਟ ਤੱਕ ਗਿਆ।
ਜੀ।
ਕਾਫੀ ਦੇਰ ਇਸ ਦਾ ਫੈਸਲਾ ਨਾ ਹੋਇਆ, ਪਰ 2016 ਦੇ ਵਿੱਚ ਉਦੋਂ ਐਨਡੀਏ ਦੀ ਸਰਕਾਰ ਸੀ ਤੇ ਇੱਥੇ ਪੰਜਾਬ ਦੇ ਅੰਦਰ ਅਕਾਲੀ ਦਲ ਦੇ ਨਾਲ ਅਲਾਇੰਸ ਸੀ, ਤੇ ਇਸ ਗੱਲ ਦਾ ਪ੍ਰੈਸ਼ਰ ਪਾ ਕੇ 2016 ਦੇ ਵਿੱਚ ਪਾਰਲੀਮੈਂਟ ਦੇ ਵਿੱਚ ਇਹ ਫਿਰ ਬਿੱਲ ਅਮੈਂਡਮੈਂਟ ਕਰਾ ਦਿੱਤਾ ਗਿਆ।
ਜੀ।
ਕਿਉਂਕਿ ਤੁਹਾਡੀ ਜਾਣਕਾਰੀ ਲਈ ਹੋਰ ਵਾਧਾ ਕਰਦੇ ਹਾਂ ਕਿ ਸ਼੍ਰੋਮਣੀ ਕਮੇਟੀ ਦੇ ਨਾਲ ਸੰਬੰਧਿਤ ਕੋਈ ਵੀ ਜਿਹੜਾ ਫੈਸਲਾ ਜਿਹਦੀ ਅਮੈਂਡਮੈਂਟ ਹੁੰਦੀ ਆ, ਭਾਵੇਂ ਕਿ ਵੈਸੇ ਵੀ ਕਿਸੇ ਕਾਨੂੰਨ ਦੀ ਅਮੈਂਡਮੈਂਟ ਹੋਣੀ ਹੋਵੇ ਉਹ ਵੀ ਹੁੰਦੀ ਹੈ, ਪਰ ਸ਼੍ਰੋਮਣੀ ਕਮੇਟੀ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਅਮੈਂਡਮੈਂਟ ਹੋਣੀ ਹੈ ਤੇ ਉਹ ਪਾਰਲੀਮੈਂਟ ਦੇ ਵਿੱਚ ਹੀ ਫੈਸਲਾ ਹੁੰਦਾ।
ਜੀ।
ਉਦੋਂ ਫਿਰ ਇਸ ਗੱਲ ਦਾ ਫੈਸਲਾ ਹੋ ਗਿਆ ਕਿ ਕੌਰ ਤੇ ਸਿੰਘ ਵਾਲਾ ਤੇ ਪੂਰੇ ਦਾੜ੍ਹੀ ਕੇਸ ਵਾਲਾ ਜਿਹੜਾ ਸਾਬਤ ਸੂਰਤ ਜਿਹੜਾ ਵਾ ਉਹ ਵੋਟ ਪਾਉਣ ਦਾ ਅਧਿਕਾਰੀ ਹੋਏਗਾ।
ਜੀ।
ਸੋ ਇੱਥੇ ਦੋ ਗੱਲਾਂ ਆ ਗਈਆਂ ਕਿ ਗੁਰੂ ਗ੍ਰੰਥ ਸਾਹਿਬ ਪ੍ਰਤੀ ਆਸਥਾ ਜਾਂ ਸਤਿਕਾਰ ਰੱਖਣ ਵਾਲੇ ਜਿਹੜੇ ਆ ਉਹ ਗੈਰ ਸਿੱਖ ਵੀ ਬਹੁਤ ਨੇ, ਉਹਨਾਂ ਦੇ ਲਈ ਸਾਡੇ ਮਨ ਦੇ ਅੰਦਰ ਵੱਡਾ ਸਤਿਕਾਰ ਆ।
ਜੀ।
ਇਹ ਵੀ ਅਸੀਂ ਮੰਨਦੇ ਹਾਂ ਕਿ ਸਾਡੇ ਨਾਲੋਂ ਜ਼ਿਆਦਾ ਉਹ ਗੁਰੂ ਸਾਹਿਬ ਦੇ ਪ੍ਰਤੀ ਆਸਥਾ ਤੇ ਸਤਿਕਾਰ ਰੱਖਦੇ ਆ।
ਜੀ।
ਇਹ ਗੱਲ ਦੇਖਣ ਵਿੱਚ ਆਉਂਦੀ ਹੈ ਜਦੋਂ ਅਸੀਂ ਗੁਰਦੁਆਰਾ ਸਾਹਿਬਾਨ ਦੇ ਅੰਦਰ ਜਾਂ ਕਿਸੇ ਵੀ ਦੂਰ ਦੁਰਾਡੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੁਨੀਆ ਦੇ ਅੰਦਰ ਗਏ ਤੇ ਵੱਖ-ਵੱਖ ਥਾਵਾਂ ਦੇ ਲੋਕਾਂ ਨੇ ਉਹਨਾਂ ਨੂੰ ਆਪਣਾ ਗੁਰੂ, ਔਲੀਆ, ਪੀਰ, ਲਾਮਾ, ਹੋਰ ਬੜੇ ਨਾਂ ਦੇ ਕੇ ਉਹਨਾਂ ਨੇ ਉਹਨਾਂ ਦਾ ਸਨਮਾਨ ਕੀਤਾ।
ਜੀ।
ਸੋ ਉਹ ਲੋਕ ਵੀ ਹੈਗੇ ਨੇ, ਪਰ ਗੱਲ ਇਹ ਆ ਗਈ ਆ ਕਿ ਜਦੋਂ ਪ੍ਰਬੰਧ ਹੋਏਗਾ ਉਹ ਪ੍ਰਬੰਧ ਦੇ ਵਿੱਚ ਸ਼ਾਮਲ ਜਿਹੜੇ ਆ ਉਹ ਸਿੱਖਾਂ ਜਿਹੜੇ ਆ, ਜਿਹੜੇ ਸਿੱਖ ਨੇ ਉਹ ਹੀ ਇਸ ਪ੍ਰਬੰਧ ਦੇ ਸਿਸਟਮ ਦੇ ਵਿੱਚ ਆਪਣੇ ਆਪ ਦੀ ਸ਼ਮੂਲੀਅਤ ਕਰਨਗੇ।
ਜੀ। ਜੀ। ਜੀ।
ਸੋ ਇਸ ਕਰਕੇ ਉਸ ਤੋਂ ਬਾਅਦ ਹੁਣ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣੀਆਂ, ਉਹਦੇ ਵਿੱਚ ਵੀ ਇਸ ਤਰ੍ਹਾਂ ਹੀ ਆ। ਹਰਿਆਣਾ ਕਮੇਟੀ ਨੂੰ ਭਾਵੇਂ ਅਸੀਂ ਸਹੀ ਨਹੀਂ ਮੰਨਦੇਗੇ, ਪਰ ਉਹਦੇ ਵਿੱਚ ਵੀ ਇਸੇ ਤਰ੍ਹਾਂ ਹੀ ਆ, ਸਿੰਘ ਤੇ ਕੌਰ ਲੱਗਾ ਹੋਏਗਾ।
ਸਾਬਤ ਸੂਰਤ ਹੋਏਗਾ।
ਜੀ
ਦਿੱਲੀ ਕਮੇਟੀ ਵਿੱਚ ਵੀ ਇਸ ਤਰ੍ਹਾਂ ਹੁੰਦਾ। ਸੋ ਇਸ ਅਮੈਂਡਮੈਂਟ ਬਾਰੇ ਜਿਹੜਾ ਸਾਡਾ ਪਟੀਸ਼ਨਰ ਹੋਊਗਾ ਉਹਨੂੰ ਨਹੀਂ ਪਤਾ ਹੋਏਗਾ, ਹੋ ਸਕਦਾ ਉਸ ਇਲਾਕੇ ਦਾ ਜਿਹੜਾ ਜੱਜ ਆ ਉਹਨੂੰ ਇਸ ਗੱਲ ਦੀ ਅਮੈਂਡਮੈਂਟ ਨਾ ਪਤਾ।
ਜੀ
ਹਾਂ, ਇਹ ਗੱਲ ਠੀਕ ਹੈ ਕਿ ਇਸ ਗੱਲ ਤੋਂ ਫੈਸਲਾ ਲੈਣ ਤੋਂ ਪਹਿਲਾਂ ਇਹ ਜਿਹੜੀ ਹੈ ਸ਼੍ਰੋਮਣੀ ਕਮੇਟੀ ਦੀ ਜਾਂ ਅਕਾਲ ਤਖਤ ਸਾਹਿਬ ਦਾ ਦਖਲ ਜਿਹੜਾ ਉਹ ਲੈਣਾ ਬਣਦਾ ਸੀ, ਜਿਹੜਾ ਕਿ ਨਹੀਂ ਲਿਆ।
ਜੀ
ਜੇ ਲਿਆ ਹੁੰਦਾ ਤਾਂ ਇਹ ਫੈਸਲਾ ਨਾ ਹੁੰਦਾ।
ਜੀ
ਸੋ ਹੁਣ ਸਾਨੂੰ ਫਿਕਰਮੰਦੀ ਇਹੀ ਆ ਤੇ ਚਿੰਤਾ ਵੀ ਹੈ, ਤੇ ਇਸ ਗੱਲ ਬਾਰੇ ਅਸੀਂ ਖਿਆਲ ਵੀ ਕਰ ਰਹੇ ਹਾਂ ਕਿ ਜਿਹੜਾ ਇਹ ਫੈਸਲਾ ਵਾ ਇਹ ਆਉਣ ਵਾਲੇ ਸਮੇਂ ਦੇ ਅੰਦਰ ਕਿਤੇ ਨਾ ਕਿਤੇ ਇਸ ਚੋਣ ਵਿਧੀ ਦੇ ਵਿੱਚ ਕਿਤੇ ਜਿੱਥੇ ਅੜਿੱਕਾ ਵੀ ਬਣ ਸਕਦਾ।
ਜੀ
ਸੋ ਅਸੀਂ ਜਿਹੜੇ ਪਟੀਸ਼ਨਰ ਸੀਗੇ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਖਨੂਰ ਦੇ, ਉਹਨਾਂ ਨੂੰ ਅਸੀਂ ਅਪੀਲ ਕੀਤੀ ਆ ਕਿ ਸਾਤੋਂ ਹਰ ਤਰ੍ਹਾਂ ਦਾ ਡਾਕੂਮੈਂਟ ਲੈ ਕੇ ਜੇ ਕਿਸੇ ਤਰ੍ਹਾਂ ਦੀ ਵੀ ਹੋਰ ਤੁਸੀਂ ਸਾਡੋਂ ਸਹੂਲਤ ਮੰਗਦੇ ਹੋ, ਜ਼ਰੂਰਤ ਤਾਂ ਤੁਹਾਨੂੰ ਚਾਹੀਦੀ ਆ, ਤਾਂ ਇਹ ਕੇਸ ਨੂੰ ਹਾਈ ਕੋਰਟ ਦੇ ਡਬਲ ਬੈਂਚ ਲਾ ਕੇ ਇਹ ਜਿਹੜੇ ਸਬੂਤ ਆ, ਕਿਉਂਕਿ ਪਾਰਲੀਮੈਂਟ ਦੇ ਵਿੱਚ ਜਦੋਂ ਐਕਟ ਅਮੈਂਡਮੈਂਟ ਹੋ ਗਿਆ ਤਾਂ ਫਿਰ ਇਸ ਗੱਲ ਦੇ ਆਧਾਰ ਤੇ ਜਿਹੜਾ ਫੈਸਲਾ ਕਰਵਾਇਆ ਜਾਵੇ, ਜਿਹਦੀ ਕੀ ਵੱਡੀ ਲੋੜ ਆ।
ਜੀ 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 ਜੀ
ਜੀ
ਜੀ ਗਰੇਵਾਲ ਸਾਹਿਬ, ਅਸੀਂ ਅੱਜ ਕੱਲ੍ਹ ਜਿੱਥੇ ਦੇਖੀਏ, ਚਲੋ ਜੰਮੂ ਕਸ਼ਮੀਰ ਦੇ ਹਾਈ ਕੋਰਟ ਨੇ ਕਿਹਾ, ਲੇਕਿਨ ਦੂਜੇ ਪਾਸੇ ਅੱਜ ਕੱਲ੍ਹ ਟ੍ਰੈਂਡ ਵੀ ਬਣ ਗਏ ਕਿ ਕਈ ਜਗ੍ਹਾ ਤੇ ਨੌਜਵਾਨ ਜਿਹੜੇ ਨੇ ਆਪਣੀ ਨਾਮ ਦੇ ਨਾਲ ਸਿੰਘ ਜਾਂ ਕੌਰ ਨਹੀਂ ਲਾਉਂਦੇ, ਬਾਹਰ ਜਾਂਦੇ ਨੇ, ਵਿਦੇਸ਼ਾਂ ਦੇ ਵਿੱਚ ਜਾ ਕੇ ਆਪਣੇ ਬੱਚਿਆਂ ਦੇ ਨਾਮ ਉੱਥੋਂ ਦੇ ਲੋਕਾਂ ਦੇ ਨਾਲ ਮੈਚ ਕਰਦੇ ਰੱਖ ਦਿੰਦੇ। ਇਹਨਾਂ ਤੇ ਕੁਝ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਮਾੜੀ ਗੱਲ ਆ, ਆਪਣੀ ਪਛਾਣ ਨੂੰ ਜਿਹੜਾ ਲੁਕਾਉਣਾ ਜਾਂ ਆਪਣੀ ਪਛਾਣ ਨੂੰ ਛੱਡ ਦੇਣਾ, ਇਹ ਤਾਂ ਸਭ ਤੋਂ ਵੱਡੀ ਕਹਿੰਦੇ ਹੁੰਦੇ ਆ ਮੂਰਖਤਾ, ਇਹਨੂੰ ਮੂਰਖਤਾ ਕਹਿ ਸਕਦੇ ਆ।
ਜੀ
ਤੇ ਇਹ ਕੋਈ ਅਗਾਂਹ ਵਧੂ ਹੋਣ ਦਾ ਕੋਈ ਕਹਿੰਦੇ ਹੁੰਦੇ ਆ ਕੋਈ ਉਹ ਨਹੀਂ ਹੈਗਾ, ਪ੍ਰਤੀਕ ਨਹੀਂ ਹੈਗਾ।
ਹੂੰ
ਕੋਈ ਵੀ ਦੁਨੀਆ ਦੇ ਅੰਦਰ ਕੋਈ ਵੀ ਦੇਸ਼ ਹੈ, ਕੋਈ ਵੀ ਖਿੱਤਾ ਵਾ, ਕੋਈ ਵੀ ਲੋਕ ਨੇ, ਕੋਈ ਵੀ ਕੌਮ ਹੈ, ਇਹ ਆਪਣੀ ਆਇਡੈਂਟੀਟੀ ਵਾਸਤੇ ਲੜਾਈ ਲੜ ਰਹੀ ਆ।
ਜੀ ਜੀ
ਤੁਸੀਂ ਦੇਖੋ ਕਿ ਕਿੰਨੇ ਦੇਸ਼ਾਂ ਦੇ ਅੰਦਰ ਜਿਹੜੇ ਉੱਥੋਂ ਦੇ ਪੁਰਾਣੇ ਮੂਲ ਵਾਸੀ ਆ, ਉਹ ਆਪਦੀ ਲੜਾਈ ਲੜਦੇ ਆ। ਹਾਂਜੀ, ਬਹੁਤ ਕੁਛ ਆਪਾਂ ਨੂੰ ਦੇਖਣ ਵਿੱਚ ਦਿਖਾਈ ਦਿੰਦਾ।
ਹਾਂਜੀ ਜੀ
ਕਿੱਥੇ ਇਜ਼ਰਾਈਲ ਤੇ ਫਲਸਤੀਨ ਦੀ ਲੜਾਈ ਅੱਜ ਕਿੱਥੇ ਪਹੁੰਚ ਗਈ ਆ, ਕਿੰਨੀ ਦੁਨੀਆ ਮਰ ਗਈ ਆ ਆਪਣੀ ਆਇਡੈਂਟੀਟੀ ਨੂੰ ਕਾਇਮ ਰੱਖਣ ਵਾਸਤੇ।
ਜੀ
ਸੋ ਇਹ ਸਾਨੂੰ ਤਾਂ ਮਾਣ ਹੈ ਇਸ ਗੱਲ ਦਾ ਕਿ ਦੁਨੀਆ ਦੇ ਅੰਦਰ ਜਦੋਂ ਅਸੀਂ ਸਿੱਖ ਹੋਣ ਦਾ ਮਾਣ ਕਰਦੇ ਹਾਂ ਤੇ ਦੁਨੀਆ ਇਸ ਗੱਲ ਨੂੰ ਸਾਨੂੰ ਸਨਮਾਨ ਦਿੰਦੀ ਆ।
ਬਿਲਕੁਲ
ਇਹ ਪਿੱਛੇ ਜਿਹੇ ਟ੍ਰੈਂਡ ਜ਼ਰੂਰ ਚੱਲਿਆ ਸੀਗਾ, ਜਦੋਂ ਵਿਦੇਸ਼ ਗਏ ਲੋਕਾਂ ਤੋਂ ਚੱਲਿਆ ਸੀ, ਪਰ ਅੱਜ ਕੱਲ੍ਹ ਵਿਦੇਸ਼ 'ਚ ਵੀ ਸਾਡੇ ਨਾਲੋਂ ਵੱਧ ਚੇਤਨਤਾ ਪੈਦਾ ਹੋ ਗਈ ਆ।
ਜੀ
ਨਵੀਂ ਜਨਰੇਸ਼ਨ ਜਿਹੜੀ ਆ ਉਹ ਇਸ ਗੱਲ ਲਈ ਬੜੀ ਜ਼ਿਆਦਾ ਫਿਕਰਮੰਦ ਆ। ਸੋ ਮੈਨੂੰ ਦੇਖਦਾ ਕਿ ਜਦੋਂ ਸ਼੍ਰੋਮਣੀ ਕਮੇਟੀ ਦੇ ਕਿਨਾ ਕੋਈ ਦਾਖਲਾ ਲੈਂਦਾ ਜਾਂ ਹੋਰ ਕਰਦਾ ਤਾਂ ਉੱਥੇ ਬਹੁਤ ਸਾਰੀਆਂ ਗੱਲਾਂ ਆਉਂਦੀਆਂ, ਖਾਸ ਤੌਰ ਤੇ ਮੈਡੀਕਲ ਲਾਈਨ ਦੇ ਵਿੱਚ ਆਉਣ ਵਾਲੇ ਬੱਚੇ ਜਿਹੜੇ ਆ ਉਹ ਇਸ ਤਰ੍ਹਾਂ ਦੀਆਂ ਗਲਤੀਆਂ ਕਰ ਦਿੰਦੇ ਆ, ਕਹਿੰਦੇ ਜੀ ਅਚਾਨਕ ਹੋ ਗਈਆਂ, ਭੋਲ ਹੋ ਗਈਆਂ, ਪਤਾ ਨਹੀਂ ਲੱਗਾ।
ਜੀ ਜੀ ਜੀ
ਸੋ ਬਾਅਦ ਚ ਆ ਕੇ ਇਸ ਗੱਲ ਦਾ ਪਛਤਾਵਾ ਕਰਦੇ ਆ। ਸੋ ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਹਰ ਇਹਨਾਂ ਖਿੱਤੇ ਦੇ ਤੇ ਹਰ ਕੌਮ ਦੇ ਵਿਅਕਤੀ ਦੇ ਬਾਰੇ ਚ ਮੈਂ ਕਹਿਣਾ ਚਾਹੁੰਦਾ ਕਿ ਆਪਣੀ ਆਇਡੈਂਟੀਟੀ ਤੇ ਆਪਣੀ ਹੋਂਦ ਨੂੰ ਜਿਹੜੀ ਆ ਉਹ ਮਜ਼ਬੂਤ ਕਰਨਾ ਹੀ ਤੁਹਾਡੀ ਆਪਣੀ ਕੌਮੀਅਤ ਪ੍ਰਤੀ ਜਿਹੜੀ ਹੈ ਸਮਰਪਣ ਤੇ ਸੇਵਾ ਹੈ।
ਜੀ
ਤੇ ਸਿੱਖ ਕੌਮ ਦੇ ਲਈ ਸਮਰਪਣ ਹੋਣਾ ਤੇ ਉਹਦੇ ਲਈ ਸੇਵਾ ਕਰਨੀ ਇਹ ਵੱਡੀ ਮਾਣ ਵਾਲੀ ਗੱਲ ਹੈ, ਜਿਸ ਕੌਮ ਨੂੰ ਅੱਜ ਦੁਨੀਆ ਦੇ ਅੰਦਰ ਕਰੀਬ 325 ਸਾਲ ਪਹਿਲਾਂ ਉਸਰੀ ਜਿਹੜੀ ਕੌਮ ਹੈ ਉਸਨੇ ਵੱਡਾ ਮਾਣ ਤੇ ਸਨਮਾਨ ਪ੍ਰਾਪਤ ਕੀਤਾ। ਤੋਂ ਆਪਣੇ ਆਪ ਨੂੰ ਸਿੱਖ ਹੋਣਾ ਤੇ ਕੌਰ ਤੇ ਸਿੰਘ ਲਾਉਣਾ ਇਹ ਇੱਕ ਮਾਣ ਵਾਲੀ ਗੱਲ ਹੈ, ਇਸ ਤੋਂ ਆਪਾਂ ਨੂੰ ਕਿਤੇ ਵੀ ਪਿੱਛੇ ਨਹੀਂ ਹਟਣਾ ਚਾਹੀਦਾ। ਜੀ।
ਜੀ, ਸ਼ੁਕਰੀਆ ਗਰੇਵਾਲ ਸਾਹਿਬ ਗੱਲਬਾਤ ਕਰਨ ਦੇ ਲਈ।